ਨਾਕਾ ਲੱਗਾ ਹੀ ਗਾੜੀ।
ਦੇਖਿਓ ਬਾਈ ਕਿਵੇਂ ਸਿਰਾ ਕਰਾਉਂਦਾ ਫੇਰ।
ਉਹ ਕੋਈ ਗੱਲ ਨਹੀਂ ਆ, ਜਾਣ ਦੇ ਤੂੰ।
ਆ ਵੇਖੋ ਕਿਹੜਾ ਰਜਨੀਕਾਂਤ ਬਣਿਆ ਹੁੰਦਾ ਸਰਬਾਲੇ ਦੇ ਨਾਲ। ਘੇਰ ਗੱਡੀ, ਘੇਰ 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 ਘੇਰ, ਵੱਡਾ ਥਲਾਈਵਾ।
ਇਹ ਕੀ ਬਣਾਇਆ ਤੂੰ? ਬੈੱਡ ਲਾਈ?
ਜਨਾਬ, ਜਾਣ ਦਿਓ, ਐਮਰਜੈਂਸੀ ਹੈ।
ਐਮਰਜੈਂਸੀ ਤੋਂ ਮਰੀਜ਼ ਲੱਦਿਆ ਵਾ। ਚਲੋ ਸਾਹਿਬ ਕੋ।
ਸਤਿ ਸ੍ਰੀ ਅਕਾਲ ਜਨਾਬ।
ਉਹ ਸਤਿ ਸ੍ਰੀ ਅਕਾਲ ਤਾਂ ਠੀਕ ਆ, ਆ ਜਗਾੜ ਜਾ ਕੀ ਬਣਾਈ ਫਿਰਦੇ ਹੋ?
ਸਕੀਮੀ ਬੰਦਾ।
ਵਿੱਚ ਰੱਖਿਆ ਸਿੰਘਾਸਣ, ਲੱਤ ਤੇ ਲੱਤ ਰੱਖ ਕੇ ਬੜਾ ਬਹਾਦਰ ਸ਼ਾਹ ਜਫਰ ਬਣਿਆ ਬੈਠਾ ਹੈ।
ਜਨਾਬ, ਮੁੰਡੇ ਦਾ ਨਾ ਫਰਿੱਜਾਂ ਕੂਲਰਾਂ ਦਾ ਕੰਮ ਆ ਤੇ ਉਹਦੇ ਲਈ ਬਣਾਈ ਆ।
ਲੈ, ਫਰਿੱਜਾਂ ਕੂਲਰਾਂ ਦਾ ਕੰਮ ਆ ਤੇ ਫਿਰ ਇਸ ਤਰ੍ਹਾਂ ਲੰਡੀ ਕਰੀ ਫਿਰੋਗੇ ਇਹਨੂੰ? ਕਾਗਜ਼ ਆ ਕਿ ਤੁਹਾਡੇ ਕੋਲ ਇਹਦੇ?
ਨਹੀਂ ਜਨਾਬ, ਕਾਗਜ਼ ਤੇ ਨਹੀਂ ਗੇ।
ਉਹ ਬੱਲੇ, ਕਾਗਜ਼ ਵੀ ਹੈ ਨਹੀਂ। ਪਹਿਲਾਂ ਤਾਂ ਐਨਕਾਂ ਲਾ ਓਏ। ਵੱਡਾ ਚੰਕੀ ਪਾਂਡੇ। ਮੇਜਰਾ ਓਏ, ਚਲਾਨ ਠੋਕਣਾ ਦਾ ਵੱਡਾ ਸਾਰਾ। ਗੱਡੀ ਜ਼ਿੰਦਗੀ ਭਰ ਲਈ ਬਾਉਂਡ ਕਰ ਤੇ ਇਹਨਾਂ ਨੂੰ ਸੁੱਟ ਅੰਦਰ, ਪਤਾ ਲੱਗ ਜੇ ਇਹਨਾਂ ਨੂੰ ਕਿਵੇਂ ਵਰੋਲਾ ਬਣਾਈ ਫਿਰਦੇ ਆ ਗੱਡੀ ਨੂੰ। ਨਿਕਲ ਹੁਣ।
ਚਲੋ ਚੱਲ ਚੱਲ।
ਓ ਕੇਵਲ,
ਆ ਜਾਓ ਇੱਥੇ।
ਹੁਣ ਦੇਖੀ ਜਾਇਓ ਬਸ।
ਗੱਡੀ ਕਰ ਸਾਈਡ ਤੇ, ਉਹ ਸਕੂਟਰੀ ਕਰ ਸਾਈਡ ਤੇ ਓਏ।
ਉਹ ਯਾਰ, ਤੈਨੂੰ ਕਿਹਾ ਸੀ ਨਾ ਰਕਸ਼ੇ ਤੇ ਜਾ ਕੇ ਸਮਾਨ ਲੈ ਆ, ਮੇਰੀ ਗੱਡੀ ਬਾਉਂਡ ਕਰਾ ਕੇ ਰਾਤੀ ਓ।
ਉਹ ਕਿਤੇ ਨਹੀਂ ਬੌਂਡ ਹੁੰਦੀ ਤੇਰੀ ਗੱਡੀ, ਕਰਦਾ ਕੋਈ ਹੱਲ।
ਉਹ ਲਾ ਕੋਈ ਸਕੀਮ ਜਿੱਦਾਂ ਕਮੇਟੀ ਵਾਲਿਆਂ ਤੇ ਲਾਈ ਸੀ।
ਸਕੀਮ ਤੇ ਮੇਰੇ ਦਿਮਾਗ 'ਚ ਆ ਗਈ ਆ, ਇੱਕ ਤੀਰ ਨਾਲ ਦੋ ਨਿਸ਼ਾਨੇ ਲੱਗਣਗੇ। ਮੈਂ ਤੈਨੂੰ ਕਰਦਾ ਫੋਨ, ਤੂੰ ਜਾ ਕੇ ਨਾ ਮੇਰੀ ਗੱਲ ਐਸਐਚਓ ਨਾਲ ਕਰਾ ਦੇ।
अभी मजा आएगा ना भिड़ो।
ਜਾ ਨਿਕਲ ਜਾ।
ਉਹ ਸਰ, ਮੀਆਂ ਸਿੰਘ ਵਾਲਿਆਂ ਦੀ ਕੈਂਚੀਆਂ ਤੇ ਨਾਕਾ ਲਾਇਆ ਜੀ। ਉਹ ਜਨਾਬ, ਗੁਰਮੀਤ ਸਿੰਘ ਗਾਡਰ ਦੇ ਹੁੰਦਾ ਤੁਸੀਂ ਫਿਕਰ ਕਿਉਂ ਕਰਦੇ ਹੋ? ਮੈਂ ਤਾਂ ਹਵਾ
ਗੱਲ ਕਰਿਓ ਮਾੜੀ ਜੀ।
ਮੈਂ ਤਾਂ ਜਨਾਬ ਹਵਾ ਨਹੀਂ ਲੰਘਣ ਦਿੰਦਾ, ਬੰਦਾ ਕੀ ਚੀਜ਼ ਆ। ਠੀਕ ਆ ਸਰ, ਜੈ ਹਿੰਦ ਸਰ। ਉਹ ਐਡੀ ਕੀ ਅੱਗ ਲੱਗੀ ਐ? ਕਿਹਦੇ ਨਾਲ ਗੱਲ ਕਰਨੀ ਹੈ?
ਜਨਾਬ ਗੱਲ ਕਰੋ।
ਹੈਲੋ, ਕਿਹੜਾ ਬਘੇਲਾ?
ਬਿੱਲੂ ਬਘੇਲਾ ਬੋਲਦਾ।
ਕੰਮ ਦੱਸ।
ਇਹਨਾਂ ਨਾਲ ਆਪਣੀ ਪੂਰੀ ਲਾਗਤ ਬਾਜੀ ਆ, ਸ਼ਾਇਦ ਇਹਨਾਂ ਨੂੰ ਪਤਾ ਹੀ ਨਹੀਂ ਆ। ਇਹ ਬੰਦੇ ਰਾਤ ਤੱਕ ਛੁੱਟਣੇ ਨਹੀਂ ਚਾਹੀਦੇ।
ਛੱਡਣੇ ਤਾਂ ਮੈਂ ਊਂ ਵੀ ਨਹੀਂ। ਮੇਰਾ ਨਾਂ ਗੁਰਮੀਤ ਸਿੰਘ ਗਾਡਰ ਆ, ਗਾਡਰ।
ਔਰ ਤੂੰ ਭਾਵੇਂ ਗਾਡਰ ਹੋਵੇਂ ਭਾਵੇਂ ਬਾਲਾ, ਮੈਂ ਬਥੇਰੇ ਤੇਰੇ ਵਰਗੇ ਛੱਤਾਂ 'ਚ ਫਿੱਟ ਕੀਤੇ ਆ। ਮੈਂ ਤੇਰੀ ਡਿਊਟੀ ਲਾਉਣਾ, ਇਹ ਬੰਦੇ ਰਾਤ ਤੱਕ ਛੁੱਟਣੇ ਨਹੀਂ ਚਾਹੀਦੇ।
ਉਹ ਤੂੰ ਕੌਣ ਹੁੰਦਾ ਮੇਰੀ ਡਿਊਟੀ ਲਾਉਣ ਵਾਲਾ?
ਉਹ ਤੈਨੂੰ ਗੱਲ ਦੀ ਸਮਝ ਨਹੀਂ ਆਉਂਦੀ? ਠੇਕੇਦਾਰ ਬਿੱਲੂ ਬਘੇਲਾ ਬੋਲਦਾ ਮੈਂ, ਬੰਗਲਾਦੇਸ਼ ਤੱਕ ਤੂਤੀ ਬੋਲਦੀ ਆ। ਜੇ ਬੰਦੇ ਰਾਤ ਤੱਕ ਛੁੱਟ ਗਏ ਨਾ, ਇੱਕ ਮਿੰਟ ਤੋਂ ਪਹਿਲਾਂ ਗੁਣੀਆਂ 'ਚ ਕਰ ਦੂੰ ਤੈਨੂੰ।
ਉਹ ਜਾ, ਮੈਂ ਛੱਡ ਤੇ ਕਰਕੇ ਵਿਖਾ ਤੂੰ ਵੱਡਾ ਗੁਣੀਆਂ ਚ ਮੈਨੂੰ। ਓਏ ਨਿਕਲੋ ਇੱਥੋਂ, ਚਲੋ ਚਲੋ ਚਲੋ, ਨਿਕਲੋ, ਚਲੋ ਚਲੋ ਚਲੋ।
ਉਹ ਚਲੋ ਏ, ਚਲੋ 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 ਚਲੋ
ਉਹ ਵਾਹ ਬਈ, ਨਹੀਂ ਰੀਸਾਂ ਤੇਰੀਆਂ ਬਾਈ।
ਓਏ ਹੈਲੋ, ਇਧਰ ਆ। ਉਹ ਨੰਬਰ ਦਿਓ ਬਗੀਰੇ ਦਾ।
ਬਘੀਰਾ ਨਹੀਂ ਸਰ, ਬਘੇਲਾ ਏ।
ਬਘੇਲਾ ਕੇਲਾ ਜੋ ਵੀ ਆ, ਨੰਬਰ ਲਿਖਾ ਇੱਥੇ।
ਬੋਲ।
ਦੇਖੋ ਜੀ, ਅਠਾਨਵੇਂ ਪੰਜ ਪਚਵੰਜਾ।
ਚਲੋ ਚਲੋ ਚਲੋ। ਆ ਜਨਾਬ, ਕੀ ਕਰਨਾ ਇਸ ਨੰਬਰ ਦਾ?
ਉਹ ਮੇਜਰਾ, ਲੈਪਟਾਪ ਲਿਆਂਦਾ ਤੂੰ?
ਹਾਂ।
ਬਾਹਰ ਕੱਢ, ਲਾ ਇਹਨੂੰ ਸਕੈਨਿੰਗ ਤੇ, ਵੇਖੀਏ ਕਿੱਥੋਂ ਬੋਲਦਾ। ਇਹਨੂੰ ਤਾਂ ਪੁੱਤ ਗੁਣੀਆਂ ਚ ਕਰਕੇ ਸਾਹ ਲਵਾਂਗੇ ਹੁਣ।
ਆਹ ਤਾਂ ਬਾਈ ਨੇ ਸਿਰਾ ਹੀ ਕਰਾਤਾ ਯਾਰ।
ਹਾਂਜੀ ਫਿਰ ਦੋਸਤੋ, ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਵੀ ਦੱਬ ਕੇ ਰੱਖਿਓ।